ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਨੀਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਾਂਜੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਕੀ ਵਾਲਮੀਕਿ ਧਰਮ ਕੀ ਜੋ ਬੋਲੇ ਸੋ ਨਿਰਭੈ।
ਜੈ। ਜੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਨਮਸਕਾਰ, STAR DAILY PUNJAB NEWS channel ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਜੀ, ਮੈਂ ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਸਹਿਯੋਗੀ ਕਰਮਜੀਤ ਜੰਬਾ। ਅੱਜ ਅਸੀਂ ਪਹੁੰਚੇ ਹਾਂ ਜੀ ਬਟਾਲਾ ਸ਼ਹਿਰ ਦੇ ਅੰਦਰੂਨੀ ਖਜੂਰੀ ਗੇਟ ਵਿਖੇ, ਜਿਸ ਦੇ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਦਈਏ। ਭਗਵਾਨ ਵਾਲਮੀਕੀ ਮੰਦਿਰ ਦੇ ਦਰਸ਼ਨ ਤੇ ਪਹਿਲਾਂ ਕਰ ਲਵੋ। ਜਦੋਂ ਵੀ ਇੱਥੇ ਕੋਈ ਧਾਰਮਿਕ ਦੀਆਂ ਕੋਈ ਚੀਜ਼ਾਂ ਹੁੰਦੀਆਂ ਨੇ, ਸਭ ਤੋਂ ਪਹਿਲਾਂ ਇਸ ਮੰਦਿਰ ਦੇ ਵਿੱਚ ਆ ਕੇ ਮੱਥਾ ਟੇਕਿਆ ਜਾਂਦਾ ਤੇ ਫਿਰ ਕੋਈ ਨਾ ਕੋਈ ਉਪਰਾਲਾ ਸ਼ੁਰੂ ਕੀਤਾ ਜਾਂਦਾ। ਇਸ ਮੰਦਿਰ ਤੋਂ ਸ਼ੁਰੂ ਕਰਦੇ ਹਨ ਇਸ ਮੁਹੱਲਾ ਨਿਵਾਸੀ ਦੇ ਸਾਰੇ ਹੀ ਮੈਂਬਰ। ਉੱਥੇ ਹੀ ਅੱਜ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੇ ਤਰੁਣ ਚੀਮਾ, ਮਾਝਾ ਜ਼ੋਨ ਦੇ ਪ੍ਰਧਾਨ, ਜੋ ਸਾਡੇ ਨਾਲ ਮੌਜੂਦ ਹਨ, ਉਹਨਾਂ ਵੱਲੋਂ ਅੱਜ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ ਬਟਾਲਾ ਸ਼ਹਿਰ ਦੇ ਵਿੱਚ। ਗੱਲਬਾਤ ਵੀ ਜ਼ਰੂਰ ਕਰਦੇ ਹਾਂ, ਕੀ ਕੁਝ ਕਹਿਣਾ ਹੈ ਨਵੀਆਂ ਨਿਯੁਕਤੀਆਂ ਨੂੰ ਲੈ ਕੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਅਖਿਲ ਮਲਹੋਤਰਾ ਜੀ, STAR DAILY PUNJAB NEWS ਦਾ।
ਚੀਮਾ ਜੀ, ਅੱਜ ਤੁਹਾਡੇ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਕਿਹੜੇ ਅਹੁਦੇਦਾਰਾਂ ਨੂੰ ਕੀ ਅਹੁਦੇ ਦਿੱਤੇ ਗਏ ਨੇ ਤੁਹਾਡੇ ਵੱਲੋਂ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰ ਭਾਰਤ ਯੂਨਿਟ ਬਟਾਲਾ, ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਬਟਾਲਾ ਵਿਖੇ ਸਾਡੇ ਹਾਥੀ ਗੇਟ ਤੋਂ ਬੋਬੀ ਖੋਸਲਾ ਜੀ, ਇਹਨਾਂ ਨੂੰ ਅੱਜ ਮਾਝਾ ਜ਼ੋਨ ਪ੍ਰਧਾਨ ਲਗਾਇਆ ਹੈ ਤੇ ਇਹਨਾਂ ਦੇ ਨਾਲ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਮਨ ਸਿੰਘ, ਉਹਨਾਂ ਨੂੰ ਜਿਹੜਾ ਮੈਂਬਰ ਅੱਜ ਨਿਯੁਕਤ ਕੀਤਾ ਹੈ। ਦਿਨ ਬ ਦਿਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਪਰਮ ਪੂਜੀਏ ਪ੍ਰਭੂ ਰਤਨਾਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਦੇ ਨਾਲ ਚੱਲਦੇ ਹੋਏ ਅੱਜ ਸਾਡੀ ਸੰਸਥਾ ਦੇ ਵਿੱਚ ਇਹਨਾਂ ਨੇ ਸ਼ਾਮਲ ਹੋਏ ਨੇ। ਮੈਂ ਇਹਨਾਂ ਦਾ ਸੰਸਥਾ 'ਚ ਆਉਣ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ ਕਿ ਸਾਡੀ ਸੰਸਥਾ ਨੂੰ ਦਿਨ ਦੁਗਣੀ ਰਾਤ ਚੌਗਣੀ ਜਿਹੜੀ ਤਰੱਕੀ ਮਿਲਣ ਦੀ ਤੇ ਸਮਾਜ ਜਿਹੜਾ ਵਾ ਸੰਸਥਾ 'ਚ ਬਹੁਤ ਵਧੀਆ ਕੰਮ ਕਰ ਰਿਹਾ ਵਾ। ਇੰਨੇ ਹੀ ਸ਼ਬਦਾਂ।
ਚੀਮਾ ਜੀ, ਆਪਣੀ ਯੂਨਿਟ 'ਚ ਕਿੰਨੇ ਕੇ ਆਗੂ ਜਿਹੜੇ ਜੋੜ ਚੁੱਕੇ ਹੋ ਬਟਾਲਾ ਸ਼ਹਿਰ ਦੇ ਵਿੱਚ?
ਹੁਣ ਤੱਕ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੇ ਵਿੱਚ ਬਟਾਲੇ ਦੀ ਗੱਲ ਕਰੀਏ ਤੇ ਘੱਟੋ ਘੱਟ ਨਹੀਂ 70 ਤੋਂ 80 ਜਿਹੜੇ ਆ ਉਹ ਅਹੁਦੇਦਾਰ ਤੇ ਮੈਂਬਰ ਜਿਹੜੇ ਕੰਮ ਕਰ ਰਹੇ ਆ।
ਕੀ ਉਮੀਦ ਕਰਦੇ ਹੋ ਆਪਣੇ ਮੈਂਬਰਾਂ ਤੋਂ?
ਉਮੀਦ ਤੇ ਇਹੀ ਕਰ ਰਹੇ ਆ ਭਾਜੀ, ਜਿਹੜੇ ਅਹੁਦੇਦਾਰ ਵਾ ਜਾਂ ਮੈਂਬਰ ਆ, ਉਹ ਵੱਧ ਤੋਂ ਵੱਧ ਜਿਹੜੇ ਆ ਸੰਸਥਾ 'ਚ ਆਪਾਂ ਸ਼ਾਮਲ ਕਰ ਰਹੇ ਆ ਤੇ ਆਪਣੀ ਸੰਸਥਾ ਨੂੰ ਜਿਹੜਾ ਵਾ ਉਹ ਅੱਗੇ ਤੱਕ ਲੈ ਕੇ ਜਾਵਾਂਗੇ ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ।
ਕਿੱਦਾਂ ਦਾ ਲੋਕਾਂ ਨੂੰ ਮੈਸੇਜ ਦਿੰਦੇ ਹੋ ਆਪਣੀ ਸੰਸਥਾ ਵੱਲੋਂ? ਕੀ ਉਪਰਾਲਾ ਕਰਦੇ ਹੋ? ਕਿਸ ਤਰ੍ਹਾਂ ਦੇ ਉਪਰਾਲੇ ਚਾਹੁੰਦੇ ਹੋ ਤੁਸੀਂ?
ਆਪਾਂ ਤੇ ਇਹੀ ਉਪਰਾਲਾ ਚਾਹੁੰਦੇ ਆ ਜੀ, ਜਿਹੜਾ ਨਸ਼ਿਆਂ ਤੋਂ ਦੂਰ ਹੋਵੋ, ਆਪਣੇ ਮਾਂ ਪਿਓ ਦੀ ਸੇਵਾ ਕਰੋ ਤੇ ਸਮਾਜ ਦੇ ਵਧੀਆ ਕੰਮ ਕਰੋ ਜਿਹੜੇ ਲੋਕੀ ਤੁਹਾਡੀ ਸ਼ਲਾਘਾ ਕਰਨ। ਜੇ ਚੰਗੇ ਕੰਮ ਕਰੋਗੇ, ਨਸ਼ਿਆਂ ਪੱਤਿਆਂ ਤੋਂ ਦੂਰ ਹੋਵੋਗੇ, ਆਪਣੇ ਮਿਹਨਤ ਮੁਸ਼ੱਕਤ ਕਰੋਗੇ ਤੇ ਫੇਰ ਹੀ ਸਮਾਜ 'ਚ ਜੀਣ ਦਾ ਵਧੀਆ ਉਪਰਾਲਾ ਵਾ।
ਅੱਜ ਇੱਕ ਬੋਬੀ ਖੋਸਲਾ ਜੀ ਨੂੰ ਕੀਤਾ ਗਿਆ, ਸ਼ਾਮਲ ਕੀਤਾ ਗਿਆ, ਗੱਲਬਾਤ ਵੀ ਜ਼ਰੂਰ ਕਰ ਲੈਣੇ ਬੋਬੀ ਖੋਸਲਾ। ਸਭ ਤੋਂ ਪਹਿਲਾਂ ਤੁਸੀਂ ਵੇਖ ਲਓਗੇ ਅੱਜ ਬੋਬੀ ਖੋਸਲਾ ਜੀ ਜਿਹੜੇ ਅਹੁਦੇਦਾਰ ਨੇ, ਜਿਹੜੇ ਅੱਜ ਬਟਾਲਾ ਸ਼ਹਿਰ 'ਚ ਨਿਯੁਕਤੀ ਪੱਤਰ ਦਿੱਤੇ ਗਏ ਨੇ ਇਹਨਾਂ ਵੱਲੋਂ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਤਰੁਣ ਚੀਮਾ ਮਾਝਾ ਜ਼ੋਨ ਵੱਲੋਂ। ਗੱਲਬਾਤ ਵੀ ਜ਼ਰੂਰ ਕਰ ਲੈਂਦੇ ਆ ਕਿ ਅੱਜ ਇਹਨਾਂ ਨੂੰ। ਸਭ ਤੋਂ ਪਹਿਲਾਂ ਸਰ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਬੋਬੀ ਖੋਸਲਾ ਜੀ।
ਬੋਬੀ ਜੀ, ਅੱਜ ਵਾਲਮੀਕਿ ਆਦਿ ਧਰਮ ਸਮਾਜ ਤੁਹਾਨੂੰ ਅਹੁਦੇਦਾਰੀ ਦਿੱਤੀ ਗਈ ਆ।
ਹਾਂਜੀ।
ਕੀ ਸ਼ਲਾਘਾ ਕਰਦੇ ਹੋ ਇਹਨਾਂ ਦੇ ਕੋਲੋਂ ਵੀ ਤੇ ਕੀ ਅਨੁਸ਼ਾਸਨ ਦਿੰਦੇ ਹੋ ਇਹਨਾਂ ਨੂੰ?
ਆਪਾਂ ਜੀ ਬਹੁਤ ਹੀ ਸ਼ਲਾਘਾ ਕਰਦੇ ਤਰੁਣ ਚੀਮਾ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸਤਿਕਾਰ ਆਪਣੇ ਯੋਗ ਸਮਝਿਆ ਵਾ ਯੂਨਿਟ 'ਚ। ਅਤੇ ਆਪਾਂ ਸਟਾਰ ਨਿਊਜ਼ ਵਾਲਿਆਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਜਿਹਨਾਂ ਉਹਨਾਂ ਨੇ ਸਾਡੀ ਬਾਈਟ ਲੈਣ ਲਈ ਆਪਣੀ ਮੁਸ਼ੱਕਤ ਨਾਲ ਪੂਰਾ ਸਹਿਯੋਗ ਦੇ ਰਿਹਾ।
ਆਪਾਂ ਤਰੁਣ ਚੀਮਾ ਦੇ ਨਾਲ ਤਨ ਮਨ ਧਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਣੀ ਸੰਸਥਾ ਨੂੰ?
ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਜੀ, ਸਾਰੇ ਸਮਾਜ ਨੂੰ ਨਸ਼ਾ ਮੁਕਤ ਹੋਵੇ ਅਤੇ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਅਤੇ ਚੰਗੀ ਸ਼ਿਕਸ਼ਾ ਪ੍ਰੋਵਾਈਡ ਕਰੋ ਅਤੇ ਆਪਣੇ ਬੱਚਿਆਂ ਨੂੰ ਅਗਾਂਹ ਵਧਣ ਦੀ ਪ੍ਰੇਰਨਾ ਦਿਓ।
ਅੱਜ ਸੰਸਥਾ ਦੇ ਵਿੱਚ ਤੁਹਾਨੂੰ ਜੋੜਿਆ ਗਿਆ, ਅੱਗੋਂ ਤੁਸੀਂ ਫਿਰ ਆਪਣੇ ਨਾਲ ਯੂਨਿਟ ਜੋੜ ਰਹੇ ਹੋ ਅੱਗੋਂ?
ਹਾਂਜੀ, ਆਪਾਂ ਪੂਰਾ ਯੂਨਿਟ ਜੋੜਾਂਗੇ ਜੀ, ਆਪਣਾ ਕੰਧੇ ਨਾਲ ਕੰਧਾ ਲਾ ਕੇ ਤਰੁਣ ਚੀਮਾ ਨੂੰ ਨਾਲ ਲੈ ਕੇ ਜਿੱਥੇ ਵੀ ਇਹਨਾਂ ਦੀ ਲੋੜ ਪਏਗੀ ਇਹਨਾਂ ਨੂੰ ਮੈਂ ਨਾਲ ਲੈ ਕੇ ਆਪਣੀ ਯੂਨਿਟ ਨੂੰ ਅੱਗੇ ਵਧਾਵਾਂਗਾ ਜੀ।
ਮੈਂਬਰ ਵੀ ਨਿਯੁਕਤ ਕੀਤੇ ਗਏ ਨੇ ਪਾਰਟੀ ਦੇ, ਤੁਹਾਨੂੰ ਗੱਲਬਾਤ ਵੀ ਜ਼ਰੂਰ ਕਰਾਂਗੇ ਮੈਂਬਰ ਦੇ ਨਾਲ। ਮੈਂਬਰ ਦਾ ਵੀ ਪੁੱਛ ਰਹੇ ਨੇ ਕੀ ਕੁਝ ਕਹਿਣਾ। ਕੀ ਨਾਮ ਭਾਈ ਸਾਹਿਬ ਆਪਣਾ?
ਮੇਰਾ ਨਾਮ ਸੁਖਮਨ ਸਿੰਘ ਹੈ ਜੀ।
ਸੁਖਮਨ ਸਿੰਘ ਜੀ, ਅੱਜ ਤਰੁਣ ਚੀਮਾ ਵੱਲੋਂ ਮੈਂਬਰ ਨਿਯੁਕਤ ਕੀਤਾ ਗਿਆ ਪਾਰਟੀ ਦੇ ਵਿੱਚ, ਕੀ ਆਸ਼ਵਾਸਨ ਦਿੰਦੇ ਹੋ ਪਾਰਟੀ ਨੂੰ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਾਰਟੀ ਦਾ, ਸਾਨੂੰ ਇਹਨਾਂ ਨੇ ਇਸ ਯੋਗ ਜੋ ਸਮਝਿਆ ਇਹਨਾਂ ਨੇ ਸਾਨੂੰ ਸ਼ਾਮਲ ਕਰਿਆ ਵਿੱਚ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਸੀ ਜੀ ਮੈਂਬਰ ਨਿਯੁਕਤ ਕੀਤੇ ਗਏ ਨੇ ਤਰੁਣ ਚੀਮਾ ਮਾਝਾ ਜ਼ੋਨ ਪ੍ਰਧਾਨ ਦਾ ਧੰਨਵਾਦ ਕੀਤਾ ਗਿਆ ਹੈ। ਗੱਲਬਾਤ ਜ਼ਰੂਰ ਕਰਦੇ ਹਾਂ ਇਹਨਾਂ ਦੀ। ਪ੍ਰਧਾਨ ਸਾਡੇ ਨਾਲ ਰੇਖਾ ਚੀਮਾ ਜੀ ਵੀ ਬੜੇ ਚਿਰਾਂ ਤੋਂ ਨਾਲ ਜੁੜੇ ਨੇ। ਚੀਮਾ ਜੀ, ਰੇਖਾ ਜੀ, ਅੱਜ ਪਾਰਟੀ 'ਚ ਦੋ ਅਹੁਦੇਦਾਰ ਹੋਰ ਵੱਧ ਗਏ ਨੇ, ਕਿੱਦਾਂ ਦਾ ਲੱਗ ਰਿਹਾ ਇਹਨਾਂ ਦਾ ਜਿਹੜਾ ਤਰੁਣ ਚੀਮਾ ਜੀ ਬਟਾਲਾ ਸ਼ਹਿਰ 'ਚ ਕੰਮ ਕਰ ਰਹੇ ਨੇ, ਕਿੱਦਾਂ ਦਾ ਲੱਗਦਾ?
ਸਾਰਿਆਂ ਨੂੰ ਜੈ ਵਾਲਮੀਕੀ। ਵਧੀਆ, ਤੁਸੀਂ ਆਪ ਸੋਚ ਸਕਦੇ ਹੋ ਕਿ ਜੇ ਇੱਕ ਸੰਸਥਾ ਨੂੰ ਚਲਾਉਣਾ ਹੋਵੇ ਲੜੀ ਵਾਈਜ਼, ਉਹਦੇ ਵਿੱਚ ਹਰ ਮੈਂਬਰ ਚਾਹੀਦਾ। ਮੈਂਬਰ ਇਹ ਨਹੀਂ ਚਾਹੀਦੇ ਕਿ ਮੈਂਬਰ ਅਹੁਦੇਦਾਰ ਹੋਣ, ਜਿਹੜੀ ਜ਼ਿੰਮੇਵਾਰੀਆਂ ਹੋਣ। ਇਹ ਜ਼ਿੰਮੇਵਾਰੀ ਤੋਂ ਕੋਈ ਬਗੈਰ ਨਹੀਂ ਹੈ, ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਅਹੁਦੇਦਾਰੀ ਦੇ ਵਿੱਚ ਆਉਂਦਾ ਵਾ। ਬਾਕੀ ਇਹਨਾਂ ਨੇ ਦੱਸਿਆ ਕਿ ਨਸ਼ੇ ਤੋਂ ਮੁਕਤ, ਸਾਡੇ ਜਿੰਨੇ ਮੈਂਬਰ ਜੁੜੇ ਆ ਨਾ, ਉਹਨਾਂ ਨੇ ਅਗਾਂਹ ਹਰ ਇੱਕ ਦਾ ਕੰਮ ਕੀਤਾ ਵਾ। ਮੰਨ ਲਓ ਕਿਸੇ ਤਰ੍ਹਾਂ ਦਾ ਹੁਣ ਥੋੜ੍ਹੇ ਦਿਨ ਹੋਏ ਸੀ, ਇੱਕ ਮਤਲਬ ਬੜੀ ਨਿਊਜ਼ ਸੀ ਚੱਲੀ ਹੋਈ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਅੱਗ ਲਾਤੀ, ਉਹਦੇ ਵਿੱਚ ਹੀ ਸਾਡੀ ਸਾਰੀ ਸੰਸਥਾ ਇਕੱਠੀ ਹੋ ਕੇ ਗਈ ਆ। ਏਕੇ ਵਿੱਚ ਵਾਧਾ ਹੁੰਦਾ ਵਾ, ਉਹ ਏਕੇ ਵਿੱਚ ਜਾ ਕੇ ਉਹਨਾਂ ਨੂੰ ਇਨਸਾਫ ਮਿਲਿਆ ਵਾ। ਅਤੇ ਅੱਗੇ ਵੀ ਆਪਾਂ ਇਹੀ ਏਕੇ ਦੇ ਵਾਧਾ ਕਰਦੇ ਹਾਂ, ਕਿਉਂਕਿ ਅਸੀਂ ਇਕੱਠੇ ਹੋ ਕੇ ਚੱਲਾਂਗੇ ਅਤੇ ਸਾਡੀ ਸੰਸਥਾ ਦਾ ਨਾਮ ਹੋਏਗਾ ਅਤੇ ਮਹਾਰਾਜ ਦਾ ਆਸ਼ੀਰਵਾਦ ਤਾਂ ਵੈਸੇ ਸਾਡੇ 'ਤੇ ਬਹੁਤ ਆ।
ਇਹ ਸੀ ਜੀ ਰੇਖਾ ਚੀਮਾ ਜੀ, ਜੋ ਇਹਨਾਂ ਦੇ ਮੈਚੁਰਿਟੀ ਦੇ ਵਿੱਚ ਪ੍ਰਧਾਨ ਨਿਯੁਕਤ ਨੇ ਮਾਝਾ ਜ਼ੋਨ ਦੇ ਵਿੱਚ। ਬਟਾਲਾ ਦੇ ਜਿਹੜੀ ਮਾਝਾ ਜ਼ੋਨ ਦੀ ਮੈਚੁਰਿਟੀ ਤਰੁਣ ਚੀਮਾ ਜੀ ਨੇ ਸੰਭਾਲੀ ਹੈ। ਰੋਜ਼ ਦੇ ਰੋਜ਼ ਨਵੇਂ ਤੋਂ ਨਵਾਂ ਉਮੀਦਵਾਰ, ਆਪਣੇ ਨਵੇਂ ਤੋਂ ਨਵਾਂ ਅਹੁਦੇਦਾਰ ਆਪਣੀ ਪਾਰਟੀ 'ਚ ਸ਼ਾਮਲ ਕਰਦੇ ਨੇ। ਇਸ ਤਰ੍ਹਾਂ ਹੀ ਅੱਗੇ ਵੀ ਕਹਿੰਦੇ ਨੇ ਜੀ ਸ਼ਾਮਲ ਕਰਦੇ ਰਵਾਂਗੇ ਕਿ ਲੋਕਾਂ ਦੀ ਹਮਦਰਦੀ ਦੇ ਨਾਲ ਚੱਲਦੇ ਰਵਾਂਗੇ। ਬਟਾਲਾ ਸ਼ਹਿਰ ਦੇ ਵਿੱਚ ਪ੍ਰਭੂ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰ ਭਾਰਤ ਦੇ ਮਾਝਾ ਜ਼ੋਨ ਦੇ ਪ੍ਰਧਾਨ ਤਰੁਣ ਚੀਮਾ ਵੱਲੋਂ ਅੱਜ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ। ਹੁਣ ਅੱਗੋਂ ਵੇਖਦੇ ਹਾਂ ਕਿ ਹੋਰ ਨਵੀਆਂ ਨਿਯੁਕਤੀਆਂ ਕਿੰਨੀ ਦੇਰ ਬਾਅਦ ਫਿਰ ਕਰਦੇ ਨੇ। ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸਹਿਯੋਗੀ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।